Dhuri ਦੇ ਵਿੱਚ ਪੰਜਾਬ ਗ੍ਰਾਮੀਣ ਬੈਂਕ ਦੇ ਵਿੱਚ ਇੱਕ ਵੱਡਾ ਘਪਲਾ ਸਾਹਮਣੇ ਆਇਆ ਹੈਗਾ, ਜਿੱਥੇ ਕਿ ਦੋ ਕਰੋੜ ਉਨੱਤੀ ਲੱਖ ਰੁਪਏ ਦਾ ਜਿਹੜਾ ਘਪਲਾ ਹੈਗਾ ਉਹ ਉੱਥੋਂ ਦੇ ਮੈਨੇਜਰ ਦੇ ਵੱਲੋਂ ਕੀਤਾ ਗਿਆ ਹੈਗਾ। ਦੋ ਹਜ਼ਾਰ ਚੌਵੀ ਦੇ ਦੌਰਾਨ ਜਾਂਚ ਦੇ ਵਿੱਚ ਪਤਾ ਲੱਗਿਆ ਹੈਗਾ ਕਿ ਤਿੰਨ ਸੌ ਅਠਾਸੀ ਲੋਨ ਨੇ ਜਿਹੜੇ ਕੀਤੇ ਗਏ, ਜਿਸ ਦੇ ਵਿੱਚ ਬਾਹਠ ਲੋਨ ਫਰਜ਼ੀ ਪਾਏ ਗਏ। ਜਦੋਂ ਜਾਂਚ ਦੇ ਦੌਰਾਨ ਪਤਾ ਲੱਗਿਆ ਤਾਂ ਉਹ ਮੈਨੇਜਰ ਦੇ ਵੱਲੋਂ ਜਿਹੜੇ ਜਿਹੜੇ ਜਾਲੀ ਆਈਡੀਆਂ ਤੇ ਪਾਸਵਰਡ ਤਿਆਰ ਕਰਕੇ ਲੋਨ ਨੇ ਜਿਹੜੇ ਉਹ ਪਾਸ ਕਰਵਾਏ ਗਏ, ਆਪਣੇ ਸਹਿ ਅਧਿਕਾਰੀਆਂ ਦੇ ਜਿਹੜੇ ਜਿਹੜੇ ਪਾਸਵਰਡ ਨੇ ਉਹਨਾਂ ਨੂੰ ਵਰਤੋਂ ਉਹਨਾਂ ਦੀ ਕੀਤੀ ਗਈ। ਤਾਂ ਹੁਣ ਜਾਂਚ ਦੇ ਦੌਰਾਨ ਪਤਾ ਲੱਗਿਆ ਹੈਗਾ। ਫਿਲਹਾਲ ਬੈਂਕ ਦਾ ਕਹਿਣਾ ਹੈਗਾ ਕਿ ਉਸ ਦੇ ਵੱਲੋਂ ਜਿਹੜੀ ਕਾਰਵਾਈ ਹੈਗੀ ਉਹ ਮੈਨੇਜਰ ਦੇ ਉੱਪਰ ਕਰ ਦਿੱਤੀ ਹੈ, ਉਸ ਨੂੰ ਸਸਪੈਂਡ ਕਰ ਦਿੱਤਾ ਗਿਆ। ਇਸ ਸਮੇਂ ਅਸੀਂ ਜਿਹੜੀ ਰੀਜਨਲ ਬ੍ਰਾਂਚ ਹੈਗੀ ਪੰਜਾਬ ਗ੍ਰਾਮੀਣ ਬੈਂਕ ਦੀ, ਉਸ ਦੇ ਬਾਹਰ ਖੜ੍ਹੇ ਆਂਗੇ, ਜਿੱਥੇ ਕਿ ਜਿਹੜਾ ਅਧਿਕਾਰੀਆਂ ਨੇ ਕੈਮਰੇ ਦੇ ਸਾਹਮਣੇ ਇਸ ਦਾ ਸਪਸ਼ਟੀਕਰਨ ਦੇਣ ਤੋਂ ਤਾਂ ਫਿਲਹਾਲ ਜਵਾਬ ਕਰ ਦਿੱਤਾ ਹੈਗਾ। ਫਿਲਹਾਲ ਉਹਨਾਂ ਨੇ ਕਿਹਾ ਹੈਗਾ ਕਿ ਜਿਹੜਾ ਮੈਨੇਜਰ ਹੈ ਉਸ ਦੇ ਉੱਪਰ ਜਿਹੜੀ ਜਿਹੜੀ ਕਾਰਵਾਈ ਹੈਗੀ ਉਹ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਟੋਟਲ ਜਿਹੜਾ ਇਹ ਮਸਲਾ ਸੀਗਾ ਇਹ ਦੋ ਕਰੋੜ ਇੱਕੀ ਲੱਖ ਨੱਬੇ ਹਜ਼ਾਰ ਦਾ ਸੀ, ਜੋ ਵਿਆਜ ਸਮੇਤ ਇਹ ਰਕਮ ਇਸ ਸਮੇਂ ਦੋ ਕਰੋੜ ਉਨੱਤੀ ਲੱਖ ਰੁਪਏ ਹੋ ਗਈ ਹੈਗੀ। ਤੇ ਇਹ ਲੋਕਾਂ ਦੇ ਨਾਮ ਦੇ ਉੱਪਰ ਜਿਹੜੇ ਜਾਲੀ ਜਿਹੜੇ ਲੋਨ ਕਰਕੇ ਉਸਨੇ ਆਪਣੇ ਸੇਵਿੰਗ ਅਕਾਊਂਟ ਦੇ ਵਿੱਚ ਟਰਾਂਸਫਰ ਕੀਤੇ ਨੇ, ਆਪਣੇ ਸਕੇ ਸੰਬੰਧੀਆਂ ਦੇ ਅਕਾਊਂਟ ਦੇ ਵਿੱਚ ਟਰਾਂਸਫਰ ਕੀਤੇ ਨੇ। ਹੁਣ ਇਸ ਮਾਮਲੇ ਦੇ ਵਿੱਚ ਜਿਹੜੀ ਕਾਰਵਾਈ ਹੈਗੀ ਉਹ ਸ਼ੁਰੂ ਹੋ ਗਈ ਆ। ਜਾਂਚ ਤੋਂ ਬਾਅਦ ਦੇਖਣਾ ਹੋਵੇਗਾ ਕਿ ਹੋਰ ਮਾਮਲਾ ਜਿਹੜਾ ਇਹ ਕੀ ਨਿਕਲਦਾ ਹੈਗਾ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।
ਇਹ ਸਾਡੇ ਕੋਲ ਇੱਕ ਐਫ ਆਈ ਆਰ ਨੰਬਰ ਇੱਕ ਸੌ ਚੌਵੀ ਬਟਾ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਨੌ ਆਈ ਪੀ ਸੀ ਧਾਰਾਵਾਂ ਤਹਿਤ ਇੱਕ ਮੁਕੱਦਮਾ ਦਰਜ ਹੋਇਆ ਹੈ, ਜਿਸ ਵਿੱਚ ਇਹਨਾਂ ਦੇ ਰੀਜਨਲ ਆਫਿਸ ਵੱਲੋਂ ਮਿਸਟਰ ਰੁਪਾਲੀ ਸਿੱਕਾ ਨੇ, ਜਿਹੜੇ ਉੱਥੇ ਮੈਨੇਜਰ ਨੇਗੇ, ਉਹਨਾਂ ਵੱਲੋਂ ਕੰਪਲੇਂਟ ਆਈ ਸੀ ਕਿ ਸਾਡਾ ਇੱਕ ਜਿਹੜਾ ਇੱਕ Bank Manager ਸਾਬਕਾ ਸੀਗਾ, Dhuri ਪੋਸਟਿੰਗ ਸੀ ਉਹਨਾਂ ਦੀ, ਹਰਮੇਲ ਸਿੰਘ ਪੁੱਤਰ ਲਖਵੀਰ ਸਿੰਘ, ਇਹਨਾਂ ਦੇ ਅ, ਦੌਰਾਨੇ ਪੋਸਟਿੰਗ ਇਹਨਾਂ ਨੇ ਕਾਫੀ ਜ਼ਿਆਦਾ ਅਮਾਊਂਟ ਦੇ ਵਿੱਚ ਜਿਹੜੀ ਲੋਕਾਂ ਵੱਲੋਂ ਐਫ ਡੀ ਵਗੈਰਾ ਕੀਤੀਆਂ ਹੁੰਦੀਆਂ ਨੇਗੀਆਂ, ਉਹਦੇ ਅਗੇਂਸਟ ਆਪਣੇ ਆਪ ਹੀ ਲੋਨ ਪਾਸ ਕਰਕੇ, ਆਪ ਹੀ ਸੇਵਿੰਗ ਅਕਾਊਂਟ ਵਿੱਚ ਟ੍ਰਾਂਸਫਰ ਕਰਕੇ ਉਹਦਾ ਜਿਹੜਾ ਹੈਗਾ ਉਹ ਠੱਗੀ ਮਾਰੀ ਹੈ। ਇਸ ਸੰਬੰਧੀ ਬੈਂਕ ਵੱਲੋਂ ਹੀ ਉਹਨਾਂ ਦੇ ਇੰਸਪੈਕਟਰ ਵੱਲੋਂ ਆਡਿਟ ਕੀਤਾ ਗਿਆ। ਆਡਿਟ ਕਰਨ ਤੋਂ ਜਦੋਂ ਇਹ ਗੱਲ ਸ- ਉਹਨਾਂ ਦੇ ਧਿਆਨ 'ਚ ਆਈ ਤਾਂ ਉਹਨਾਂ ਨੇ ਫੌਰਨ ਤੌਰ 'ਤੇ ਸਾਡੇ ਕੋਲ ਕੰਪਲੇਂਟ ਕੀਤੀ। ਤਾਂ ਕੰਪਲੇਂਟ ਕਰਨ ਤੋਂ ਬਾਅਦ ਅਸੀਂ ਇਸ ਦੀ ਇਨੀਸ਼ੀਅਲ ਤੌਰ 'ਤੇ ਇਹਦੀ ਜਿਹੜੀ ਹੈ ਜਾਂਚ ਪੜਤਾਲ ਕਰਕੇ ਐਫ ਆਈ ਆਰ ਦਰਜ ਕੀਤੀ ਹੈ।
ਕਿੰਨੇ ਦਾ ਫਰੋਡ ਹੋਇਆ ਜੀ ਇਹਦੇ ਵਿੱਚ?
ਇਹ ਅਪਰੋਕਸੀਮੇਟ ਅਪਰੋਕਸੀਮੇਟਲੀ ਤਿੰਨ ਕਰੋੜ ਦੇ ਨੀਅਰ ਅਬਾਊਟ ਹੈਗਾ ਜਿਹੜਾ ਇਹ ਫਰਾਡ ਹੋਇਆ ਹੈ।
ਕਿੰਨੇ ਕੁ ਬੰਦਿਆਂ ਨਾਲ ਫਰੋਡ ਕੀਤਾ ਗਿਆ, ਕੁਛ ਹੈ ਜੀ?
ਉਹ ਡਿਟੇਲ ਹੈਗੀ ਆ, ਕਾਫੀ ਜ਼ਿਆਦਾ ਹੈਗੇ ਆ ਕੇਸ ਉਹਦੇ ਵਿੱਚ।
ਕਰੀਬ ਕਰੀਬ ਕਿ।
ਬੇਸਿਕਲੀ ਤਾਂ ਫਿਲਹਾਲ ਜਿਹੜੀ ਬੈਂਕ ਵੱਲੋਂ ਡਿਟੇਲ ਹੈ, ਉਹ ਕਿਸੇ ਪਬਲਿਕ ਬੰਦੇ ਵੱਲੋਂ ਪਬਲਿਕਲੀ ਕੋਈ ਕੰਪਲੇਂਟ ਸਾਡੇ ਕੋਲ ਨਹੀਂ ਆਈ। ਇਹ ਬੈਂਕ ਦੇ ਵੱਲੋਂ ਹੀ ਡਿਟੇਲ ਸਾਡੇ ਕੋਲ ਆਈ ਆ। ਬਾਕੀ ਹੁਣ ਇਹ ਇਹ ਜਾਂਚ ਦਾ ਵਿਸ਼ਾ ਹੈ। ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਸਾਰਿਆਂ ਨੂੰ ਸਾਹਮਣੇ ਅਸੀਂ ਵਿੱਚ ਸ਼ਾਮਲ ਪੜਤਾਲ ਕਰਾਂਗੇ, ਫਿਰ ਉਹ ਗੱਲ ਸਾਹਮਣੇ ਆਊਗੀ।
ਗ੍ਰਿਫਤਾਰੀ ਹੋ ਗਈ ਸਰ?
ਨਹੀਂ, ਹਜੇ ਗ੍ਰਿਫਤਾਰੀ ਨਹੀਂ ਹੋਈ, ਕਿਉਂਕਿ ਇਹ ਅ, ਜਿਹੜਾ ਹੈਗਾ ਅੰਡਰ ਸੈਕਸ਼ਨ ਜਿਹੜੀ ਹੈਗੇ ਨੇ, ਉਹਨਾਂ ਨੂੰ ਪਹਿਲਾਂ ਅਸੀਂ ਨੋਟਿਸ ਦੇ ਰਹੇ ਹਾਂਗੇ Bank Manager ਨੂੰ, ਉਸ ਤੋਂ ਬਾਅਦ ਉਹਦੀ ਇੰਟਰੋਗੇਸ਼ਨ ਪੈਂਡਿੰਗ ਹੈ ਜੀ।